ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੇ ਪਿਛੈ ਪਛਤਾਏ। ਕਾਗਦ ਕਰਮ ਨਾ ਲਿਖਣਹਾਰ, ਮੰਨੇ ਕਾ ਬੈ ਕਰਨ ਵਿਚਾਰ। ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹਿ ਚੋਟਾ ਨ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਪਾਵੇ ਮੋਖ ਦਵਾਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੇ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ। ਜੇ ਕੋ ਕਹੈ ਕਰੇ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਤਾਪ ਰਖਿਆ ਜਨ ਸੂਤ। ਜੇ ਕੋ ਬੁਝੈ ਹੋਵੈ ਸਤਿਆਰ, ਧਵਲੇ ਉਪਰ ਕੇਤਾ ਭਾਰ। ਧਰਤੀ ਗੋਰ ਪਰੈ ਗੋਰ ਗੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀਅ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਗੁੜੀ ਕਲਾਮ। ਏਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ। ਅੰਤ ਕਾਰਣ ਕਿਤੇ ਮਿਲਣਾ ਹੈ ਤਾਕੇ ਅੰਦਰ ਪਾਏ ਜਾਏ। ਹੋਏ ਬਹੁਤਾ ਕਹੀਏ ਬਹੁਤਾ ਹੋਏ, ਬਹੁਤਾ ਸਾਧ ਕਰੇ ਕਰੇ ਜੇ ਆਪ ਜਾਣ ਤੇਰੀ ਦਾਤਾਰ। ਪਾਤਸ਼ਾਹੀ ਪਾਣੇ ਹੋਏ, ਹੋਰ ਆਖ ਨ ਸਕੇ ਕੋਏ। ਜੇ ਕੋ ਗਾਏ ਕੋ ਆਖਣ ਪਾਏ, ਉਹ ਜਾਣੈ ਜਿਤ ਆਪੇ ਪਾਏ। ਆਪੇ ਜਾਣੈ ਆਪੇ ਦੇ, ਆਪੇ ਸੇ ਕੇਈ ਕੇ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੀ। ਮੁੱਲ ਧਰਮ ਮੁੱਲ ਦੀਵਾਨ, ਮੁੱਲ ਤੋਲਾ ਮੁੱਲ ਫਰਮਾਨ, ਮੁੱਲ ਬਖਸ਼ੀਸ ਮੁੱਲ ਨਿਸ਼ਾਨ, ਮੁੱਲ ਕਰਮਾ ਮੁੱਲ ਫਰਮਾਨ, ਮੁੱਲੋ ਮੁੱਲ ਆਖਿਆ ਨ ਜਾਏ, ਆਖ ਆਖ ਕਰਕੇ ਲਿਵ ਲਾਏ। ਆਖੇ ਗੋਪੀ ਤੈ ਗੋਬਿੰਦ, ਆਖੇ ਈਸਰ ਆਖੇ ਸਿੱਧ, ਆਖੇ ਕੇਤੇ ਕੀਤੇ ਬੁੱਧ। ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨ ਜਨ ਸੇਵ। ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨ ਜਨ ਸੇਵ। ਕੇਤੇ ਆਖੇ ਆਖਣ ਪਾਏ, ਕੇਤੇ ਕਹੇ ਕਹੇ ਉਠ ਉਠ ਜਾਹੇ। ਏਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੇ ਕੇਈ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ।
ਜੇ ਕੋ ਆਖੇ ਬੋਲ ਵਿਗਾੜ, ਤਾਂ ਲਿਖੀਏ ਸਿਰ ਗਵਾਰਾਂ ਗਵਾਰ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਿ, ਕੇਤੇ ਗਾਵਣਹਾਰੇ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣਹਾਰੇ। ਗਾਵੇ ਪਉਣੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵੇ ਚਿਤ ਗੁਪਤ ਲਿਖ ਜਾਣੇ, ਲਿਖ ਲਿਖ ਧਰਮ ਵਿਚਾਰੇ। ਗਾਵੇ ਈਸਰ ਬਰਮਾ ਦੇਵੀ, ਸੋਹਣ ਸਦਾ ਸਵਾਰੇ। ਗਾਵੇ ਇੰਦ ਇੰਦਾਸਨ ਬੈਠੇ, ਦੇਵਤਿਆ ਕਰਨਾਲੇ। ਗਾਵੇ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ, ਗਾਵਨ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਗਾਵੇ ਜੋਧ ਮਹਾਬਲ ਸੂਰਾ, ਗਾਵੇ ਪ੍ਰਾਣੀ ਚਾਰੇ। ਗਾਵੇ ਖੰਡ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਬ ਜਿਨ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਹਿਣਾ ਜਾਈ। ਸੋ ਪਾਤਸ਼ਾਹ ਸਾਬਤ ਸਾਹਿਬ, ਨਾਨਕ ਰਹਿਣ ਰਜਾਈ। ਮੰਦਾ ਸੰਤੋਖ ਸਰਬਗਤ ਝੋਲੀ, ਧਿਆਨ ਕੀ ਕਰੇ ਵਿਭੂਤ। ਚਿੰਤਾ ਕਾਲ ਖੁਆਰੀ, ਕਾਇਆ ਬਿਗਦਰ ਨਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਮਹਾਰਾਜ ਸੱਚੇ ਪਾਤਸ਼ਾਹ ਜੀ, ਸੇਵਕ ਪਰਿਵਾਰ ਦਾ ਭਲਾ ਕਰਨਾ, ਘਰ ਵਿੱਚ ਸੁੱਖ, ਏਕਤਾ, ਇਤਫਾਕ ਦੀ ਦਾਤ ਬਖਸ਼ਿਸ਼ ਕਰਨੀ, ਘਰ ਵਿੱਚੋਂ ਵਾਧਾ, ਵਿਆਧਾਂ, ਉਪਾਧਾਂ ਦਾ ਨਾਸ ਕਰਨਾ, ਭਜਨ ਬਾਣੀ ਦਾ ਪ੍ਰਕਾਸ਼ ਕਰਨਾ, ਸਿੱਖੀ ਸਿਦਕ ਦੀ ਦਾਤ ਬਖਸ਼ਿਸ਼ ਕਰਨੀ, ਆਪਣੇ ਦਰ ਘਰ ਨਾਲ, ਆਪਣੀ ਬਾਣੀ ਨਾਲ, ਆਪਣੇ ਚਰਨਾਂ ਨਾਲ। ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਰਪਾ ਕਰਨੀ, ਬੱਚਾ ਗੁਰਨਿਹਾਲ ਸਿੰਘ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਦੀ ਦਾਤ ਬਖਸ਼ਣੀ, ਵਿਦਿਆ ਦੀ ਦਾਤ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀ, ਕਿਰਪਾ ਕਰਨੀ, ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨੀ, ਆਪਣੇ ਦਰ ਘਰ ਨਾਲ ਜੋੜ ਕੇ ਰੱਖਣਾ। ਸੱਚੇ ਪਾਤਸ਼ਾਹ ਜੀ, ਸੇਵਕ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਰੁਮਾਲਾ ਸਾਹਿਬ ਭੇਟਾ ਕੀਤੇ ਗਏ ਨੇ, ਆਪ ਜੀ ਨੇ ਅੰਗੀਕਾਰ ਕਰਨੇ। ਸੇਵਕਾਂ ਦੇ ਲੋਕ ਸੁਖੀਏ, ਪਰਲੋਕ ਸੁਹੇਲੇ ਕਰਨੇ, ਪਰਦੇ ਢੱਕਣੇ, ਲਾਜ ਰੱਖਣੀ। ਮਹਾਰਾਜ ਜੀ, ਬੇਅੰਤ ਬੇਅੰਤ ਮਾਇਆ ਦੇ ਗੱਫੇ ਹਾਰੇ ਹੋਏ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਹਾਰੀ ਹੋਈ, ਸੋ ਖਜ਼ਾਨੇ ਭਰਪੂਰ ਕਰਨੇ।
ਦਰਵਾਜ਼ੇ ਦਾ ਮੇਰੇ ਲੱਗਦਾ।
ਕਿਰਪਾ ਕਰਨੀ, ਜਿਨ੍ਹਾਂ ਖਜ਼ਾਨਿਆਂ ਚੋਂ ਲੱਖਾਂ ਲੱਖਾਂ ਹਾਰੇ ਹੋਈਆਂ, ਸੋ ਖਜ਼ਾਨੇ ਇਸੇ ਪ੍ਰਕਾਰ ਆਪਣੇ ਦਰ ਘਰ ਦੀ ਸੇਵਾ ਆਪ ਜੀ ਨੇ ਲੈਣਾ। ਸੱਚੇ ਪਾਤਸ਼ਾਹ ਜੀ, ਇਸ ਵੇਲੇ ਕਰੋ ਕਿਰਪਾ, ਮੁੱਖ ਵਾਕ ਦੀ ਦਾਤ ਬਖਸ਼ਿਸ਼ ਕਰੋ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਿਓ ਹੈ, ਰਾਜ ਕਰੇਗਾ ਖਾਲਸਾ। ਵਾਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ। ਖੰਡਾ ਜਾ ਕੈ ਹਾਥ ਮੈਂ, ਸੋ ਹਮਰੀ ਰੱਛਿਆ ਕਰੇ। ਖੰਡਾ ਜਾ ਕੈ ਹਾਥ ਮੈਂ, ਸੋ ਹਮਰੀ ਰੱਛਿਆ ਕਰੇ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ। ਪਾਰਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਹੋਈ ਰਾਜੇ ਰਾਮ ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵਹੁ, ਮਨ ਤਨ ਦੇਹ ਸੁਖਾਲੀ। ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਬਖਸ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਬਖਸ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਨਮ ਸਵਾਰ ਸੱਜਣੋ। ਕਹਿੰਦੇ ਯੂਸਫ ਸੀ ਸੋਹਣਾ ਸੰਸਾਰ ਵਿੱਚੋਂ, ਕਹਿੰਦੇ ਯੂਸਫ ਸੀ ਸੋਹਣਾ ਸੰਸਾਰ ਵਿੱਚੋਂ, ਉਹਨੇ ਕਰ ਲਿਆ ਜਦੋਂ ਹੰਕਾਰ ਸੱਜਣੋ, ਵਿੱਚ ਮੰਡੀਆਂ ਕੌਡੀ ਦੇ ਭਾਅ ਵਿਕਿਆ, ਮੁੱਲ ਪਿਆ ਦੋ ਅੱਟੀਆਂ ਬਾਜ਼ਾਰ ਸੱਜਣੋ।
ਮੁੱਲ ਪਿਆ ਦੋ ਅੱਟੀਆਂ ਬਾਜ਼ਾਰ ਸੱਜਣੋ।
ਜੀ ਜੇ ਤੂੰ ਜ਼ਿੰਦਗੀ ਲੋੜ, ਗੁਰੂ ਨਾਨਕ ਦੇ ਚਰਨਾਂ ਦੀ ਖਾਕ ਹੋ ਜਾ।
ਹੁੰਦਾ ਪੁੰਨ ਦਾਨ ਨਹੀਂ, ਵਧਦਾ ਜਾਏ ਕੋ ਕਰਮੀ ਲੇਖਾ। ਸ਼ੁਭ ਕਰਮ ਕਰੇਗਾ ਜੇ, ਜਾਵੇ ਬਦਲ ਮੱਥੇ ਦੀ ਰੇਖਾ।
ਉਹ ਭਗਤੀ ਬਿਨ ਸੁਲਝੇ ਨਾ ਤੇਰੇ ਮੰਦ ਕਰਮਾਂ ਦੀ ਤਾਣੀ, ਭਾਗਾਂ ਬਿਨ ਮਿਲਦੇ ਨਾ ਸਤਸੰਗ ਸੇਵਾ ਸਿਮਰਨ ਬਾਣੀ।
ਹੁੰਦਾ ਪੁੰਨ ਦਾਨ ਨਹੀਂ, ਵਧਦਾ ਜਾਏ ਕੋ ਦੀ ਰੇਖਾ।
ਉਹ ਭਗਤੀ ਬਿਨ ਸੁਲਝੇ ਨਾ ਤੇਰੇ ਮੰਦ ਕਰਮਾਂ ਦੀ ਤਾਣੀ, ਭਾਗਾਂ ਬਿਨ ਮਿਲਦੇ ਨਾ ਸਤਸੰਗ ਸੇਵਾ ਸਿਮਰਨ ਬਾਣੀ।
ਵੇਲੇ ਪ੍ਰਭ ਮਿਲਨੇ ਦੇ ਚਾਦਰ ਤਾਣ ਘੁਰਾੜੇ ਮਾਰੇ, ਇਸ ਜੀਵਨ ਚ ਸੇਵਾ ਦੇ ਹੋ ਗਿਆ ਅਮਰਦਾਸ ਤੁਲ ਦੋਹਤਾ। ਸੇਵਾ ਨੇ ਕਰਤਾ ਹੈ ਹਰਗੋਬਿੰਦ ਗੁਰੂ ਜੋ ਪੋਤਾ।
ਉਹ ਸੇਵਾ ਤੇ ਸਿਮਰਨ ਦੀ, ਸੇਵਾ ਤੇ ਸਿਮਰਨ ਦੀ ਵੰਡੀ ਰਾਸ ਨ ਬਿਰਥਾ ਜਾਣੀ, ਭਾਗਾਂ ਬਿਨ ਮਿਲਦੇ ਨਾ ਸਤਸੰਗ ਸੇਵਾ ਸਿਮਰਨ ਬਾਣੀ।
ਪਈ ਕਿਸਮਤ ਜਾਗ ਜਦੋਂ ਮਿਲ ਗਿਆ ਗਣਕਾਂ ਨੂੰ ਇੱਕ ਤੋਤਾ। ਸਿੱਖਿਆ ਪ੍ਰਭ ਮਿਲਨੇ ਦੀ, ਰਮਿਆ ਰਾਮ ਸਿਮਰ ਮਨ ਮੋਤਾ।
ਉਹ ਦਰ ਦਰ ਤੇ ਵਿਕਦੀ ਸੀ, ਪੁੱਜ ਗਈ ਹਰ ਦਰ ਤੱਕ ਸਵਾਣੀ, ਭਾਗਾਂ ਬਿਨ ਮਿਲਦੇ।
ਬਦੀਆਂ ਤੇ ਲੱਕ ਬੰਨ੍ਹਿਆ, ਛੱਡ ਕੇ ਕਾਰ ਧਰਮ ਦੀ ਸਾਰੀ। ਨਹੀਂ ਸਾਥ ਕਿਸੇ ਦੇਣਾ, ਧੀਆਂ ਪੁੱਤ ਮੁਕਲਾਵਣ ਹਾਰੀ।
ਉਹ ਮੋਹ ਮਾਇਆ ਵਸ ਹੋ ਕੇ ਲੋਭ ਵਿੱਚ ਫਸਿਆ ਫਿਰੇ ਪਰਾਨੀ, ਭਾਗਾਂ ਬਿਨ ਮਿਲਦੇ ਨਾ ਸਤਸੰਗ ਸੇਵਾ ਸਿਮਰਨ ਬਾਣੀ।
ਹੋਵੇ ਧਨ ਦੁਨੀਆ ਦਾ ਕੀਤੀ ਦਾਨ ਨੀ ਆਪ ਦਵਾਨੀ। ਵਿਸ਼ਿਆਂ ਦੇ ਵਸ ਹੋ ਕੇ ਲਈਊ ਗਾਫਲਾ ਗਾਲ ਜਵਾਨੀ।
ਉਹ ਤੱਕ ਵਿਸ਼ੇ ਵਿਕਾਰਾਂ ਦੀ, ਫਿਰਦੀ ਮਗਰ ਫੌਜ ਜਰਵਾਣੀ। ਭਾਗਾਂ ਬਿਨ ਮਿਲਦੇ ਨਾ ਸਤਸੰਗ ਸੇਵਾ ਸਿਮਰਨ ਬਾਣੀ।
ਗੁਲਤਾਨ ਫਿਰੇ ਹੋਇਆ ਦਿਲੋਂ ਭੁਲਾ ਕੇ ਸੱਚਾ ਈਸ਼ਰ। ਗੁਲਤਾਨ ਫਿਰੇ ਹੋਇਆ ਦਿਲੋਂ ਭੁਲਾ ਕੇ ਸੱਚਾ ਈਸ਼ਰ। ਮੰਜ਼ਲ ਮੁੱਕ ਚੱਲੀ ਹੈ, ਸਮਝਾਂ ਕਰ ਗਏ ਮਸਤਕ ਕਵੀਸ਼ਰ।
ਉਹ ਹੱਥ ਗਿਆਨ ਦੀ ਬਡਣੀ ਲੈ, ਬਣ ਬਲਵਾਨ ਖਤਮ ਕਰ ਕਹਾਣੀ। ਭਾਗਾਂ ਬਿਨ ਮਿਲਦੇ ਨਾ ਸਤਸੰਗ ਸਿਮਰਨ ਬਾਣੀ।
ਸੇਵਾ
ਭਾਗਾਂ ਬਿਨ ਮਿਲਦੇ ਨਾ ਸਤਸੰਗ ਸੇਵਾ ਸਿਮਰਨ ਬਾਣੀ।
ਵਾਹਿਗੁਰੂ। ਗੁਰੂ ਨਾਨਕ ਦੇ ਸੱਜੇ ਦਰਬਾਰ ਅੰਦਰ ਸੱਦਾ ਮਿਲਦਾ ਹੈ ਮਾਨ ਨਿਮਾਣਿਆਂ ਨੂੰ। ਇੱਥੇ ਊਚ ਤੇ ਨੀਚ ਦਾ ਭੇਦ ਕੋਈ ਨਾ, ਇੱਕੋ ਰੁਤਬਾ ਹੈ ਰਾਜਿਆਂ ਰਾਣਿਆਂ ਨੂੰ। ਇੱਥੋਂ ਜੋ ਕੁਝ ਮੰਗੀਏ ਉਹ ਮਿਲ ਜਾਂਦਾ। ਇੱਕ ਮਨ ਨੂੰ ਬਸ ਵਜਾ ਲਈਏ। ਕੁਝ ਕਹਿਣ ਦੇ ਸਮ ਤੋਂ ਆਓ ਪਹਿਲਾਂ ਗੁਰ ਚਰਨਾਂ ਵਿੱਚ ਸੀਸ ਝੁਕਾ ਲਈਏ। ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਬਾਣੀ ਕੇ ਬੋਹਿਥ। ਚਵਰ ਛਤਰ ਤਖਤ ਦੇ ਮਾਲਕ, ਮਾਲਕ ਕਾਇਨਾਤ, ਜੁਗੋ ਜੁਗ ਅਟਲ ਧੰਨ ਫਕੀਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠੇ ਗੁਰੂ ਰੂਪ ਗੁਰੂ ਗ੍ਰੰਥ ਦਾ ਨਾਮ ਜਪਣਾ, ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਬਹੁਤ ਔਖਾ, ਬਹੁਤ ਕਠਿਨ ਕੰਮ ਹੈ। ਬਾਬੇ ਦੀ ਬਾਣੀ ਕਹਿੰਦੀ ਹੈ, ਆਖਣ ਔਖਾ ਸਾਚਾ ਨਾਉ। ਪ੍ਰਮਾਤਮਾ ਦਾ ਅਤੇ ਹੋਰ ਗੁਰਮੁਖ ਪਿਆਰਿਆਂ ਨੇ ਉਹਨਾਂ ਥਾਵਾਂ ਤੇ ਜਾ ਕੇ ਫਤਿਹ ਬੁਲਾਈ ਜਿੱਥੇ ਫਤਿਹ ਦਾ ਜਵਾਬ ਦੇਣ ਵਾਲਾ ਕੋਈ ਨਹੀਂ ਸੀ। ਪਰ ਆਪਾਂ ਤਾਂ ਸਿੱਖ ਹੀ ਬੈਠੇ ਆ, ਜਦੋਂ ਕਿਤੇ ਫਤਿਹ ਬੁਲਾਉਂਦੇ ਆ, ਸਿੱਧੇ ਸ਼ਬਦਾਂ ਵਿੱਚ ਕਹਿ ਦਿੰਦੇ ਆ ਜੀ, ਵਾਹ ਖਾਲਸਾ, ਵਾਹ ਫਤਿਹ। ਜਦੋਂ ਅਸੀਂ ਗੱਜ ਕੇ ਫਤਿਹ ਬੁਲਾਉਂਦੇ ਰਹੇ, ਅਸੀਂ ਦੁਨੀਆ ਤੇ ਫਤਿਹ ਪਾਉਂਦੇ ਰਹੇ। ਜਦੋਂ ਦੀ ਫਤਿਹ ਬੁਲਾਉਣੀ ਭੁੱਲ ਗਏ ਹਾਂ, ਮਿੱਟੀ ਵਿੱਚ ਰੁਲ ਗਏ ਹਾਂ। ਗੱਜ ਕੇ ਫਤਿਹ ਬੁਲਾਉਣਾ ਇਹ ਸਾਡਾ ਤੇ ਤੁਹਾਡਾ ਫਰਜ਼ ਹੈ। ਕਲਗੀਧਰ ਪਾਤਸ਼ਾਹ ਨੇ ਆਪਾਂ ਨੂੰ ਫਤਿਹ ਦਾ ਨਾਅਰਾ ਦਿੱਤਾ। ਫਤਿਹ ਦਾ ਨਾਅਰਾ ਇੱਕ ਸਿਮਰਨ ਹੈ। ਇੱਕ ਸ਼ਾਇਰ ਕਹਿੰਦਾ ਹੈ, ਕਹਿੰਦਾ ਤਾਰੇ ਦੀ ਸਾਂਝ ਇੱਕੋ ਚੰਨ ਨਾਲ ਅੰਬਰਾਂ ਤੇ, ਧਰਤੀ ਦੀ ਸਾਂਝ ਵੇਖੋ ਕਿੰਨੀ ਬੇਸ਼ੁਮਾਰ ਜੀ, ਬਣਦੀ ਏ ਸ਼ਮਾ ਪਰਵਾਨਾ ਝੱਟ ਆ ਜਾਂਦਾ, ਭੌਰੇ ਦੀ ਏ ਸਾਂਝ ਸੋਹਣੇ ਫੁੱਲਾਂ ਤੇ ਬਹਾਰ ਜੀ, ਪਾਣੀ ਨਾਲ ਸਾਂਝ ਡੱਡੂ ਮੱਛੀਆਂ ਦੀ ਕਰਨ ਲੋਕੀ, ਪਰ ਬਚਦਾ ਨਾ ਕੋਈ ਪਾਣੀ ਬਿਨਾਂ ਨਰ ਨਾਰ ਜੀ। ਦਾਸ ਦੀ ਸਾਂਝ ਤੁਸਾਂ ਸਾਰਿਆਂ ਨਾਲ ਬਣ ਜਾਵੇ, ਫਤਿਹ ਦਾ ਜਵਾਬ ਤੁਸੀਂ ਦਿਓ ਇੱਕ ਵਾਰ ਜੀ। ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਪਾਵਨ ਫੈਸਲਾ ਹੈ, ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਗੁਰੂ ਦੀ ਹਜ਼ੂਰੀ ਵਿੱਚ ਬੈਠਣਾ, ਇਹ ਸਾਡੇ ਤੇ ਇੱਕ ਪਰਮਾਤਮਾ ਨੇ ਮਿਹਰ ਕੀਤੀ ਕਿ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ। ਬਿਨਾਂ ਭਾਗਾਂ ਤੋਂ ਸਤ ਸੰਗ ਨਸੀਬ ਨਹੀਂ ਹੁੰਦੀ, ਬਿਨਾਂ ਕਰਮਾਂ ਤੋਂ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਨਹੀਂ ਸਕਦੇ। Gurdwara sahib ਵਿੱਚ ਤਿੰਨ ਤਰ੍ਹਾਂ ਦੇ ਲੋਕ ਆਉਂਦੇ ਨੇ। ਇੱਕ ਲੋਕ ਤਨ ਕਰਕੇ ਆਉਂਦੇ ਨੇ, ਇੱਕ ਲੋਕ ਧਨ ਕਰਕੇ ਆਉਂਦੇ ਨੇ, ਇੱਕ ਲੋਕ ਮਨ ਕਰਕੇ ਆਉਂਦੇ ਨੇ। ਧਨ ਜਿਹੜਾ ਆਪਾਂ ਦਸਵੰਧ ਰੂਪੀ ਮਾਇਆ, ਉਹ ਗੁਰੂ ਨੂੰ ਅਰਪਣ ਕਰਦੇ ਹਾਂ, ਕੋਈ ਬਹੁਤਾ ਕਰਦਾ, ਕੋਈ ਥੋੜਾ ਕਰਦਾ। ਇਹ ਹਾਜ਼ਰੀ ਲੱਗੀ ਤੁਹਾਡੇ ਧਨ ਦੀ। ਇੱਕ ਹਾਜ਼ਰੀ ਹੈ ਤਨ ਦੀ, ਤਨ ਕਰਕੇ ਆਪਣੇ ਸਰੀਰ ਨੂੰ। ਕਈ ਵਾਰ Gurdwara sahib ਵਿੱਚ ਨਹੀਂ ਹੁੰਦਾ, ਅਸੀਂ ਤਨ ਕਰਕੇ ਗੁਰਦੁਆਰੇ ਵਿੱਚ ਬੈਠ ਜਾਂਦੇ ਹਾਂ, ਧਨ ਕਰਕੇ ਅਸੀਂ Gurdwara sahib ਹਾਜ਼ਰੀ ਲਵਾ ਲੈਂਦੇ ਹਾਂ, ਪਰ ਮਨ ਕਰਕੇ ਬਹੁਤਿਆਂ ਦੀ ਹਾਜ਼ਰੀ ਲੱਗਦੀ ਨਹੀਂ। ਤਨ ਮਨ ਧਨ ਸੌਂਪ ਗੁਰ ਕੋ ਹੁਕਮ ਮੰਨਿਆ।